Bikram Singh Majithia ਦੇ ਹੱਕ 'ਚ ਕੈਪਟਨ Amrinder Singh ਦੇ ਬੋਲਣ ਕਾਰਨ ਭਗਵੰਤ ਮਾਨ ਤੇ ਕੈਪਟਨ Amrinder Singh 'ਚ ਜੋ ਜੰਗ ਛਿੜੀ ਹੋਈ ਹੈ, ਉਸ ਵਿਚਕਾਰ ਹੀ ਹੁਣ ਕਾਂਗਰਸ ਦੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੀ ਵੀ ਐਂਟਰੀ ਹੋ ਗਈ ਹੈ। ਜੀ ਹਾਂ, ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕੈਪਟਨ Amrinder Singh ਦੇ ਖਿਲਾਫ ਗੱਲ ਕੀਤੀ ਗਈ। ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਪੋਸਟ 'ਚ ਲਿਖਿਆ, ਅੱਜ ਇਹ ਜੱਗ ਜ਼ਾਹਿਰ ਹੋ ਗਿਆ ਕੈਪਟਨ ਸਾਹਿਬ, ਬੇਅਦਬੀ ਤੇ ਨਸ਼ਿਆਂ 'ਚ ਤੁਸੀਂ ਬਾਦਲਾਂ ਨਾਲ ਮਿਲੇ ਹੋਏ ਸੀ, ਨਾ ਤੁਹਾਨੂੰ ਗੁਰੂ ਮਾਫ ਕਰੇਗਾ, ਨਾ ਤੁਹਾਨੂੰ ਪੰਜਾਬੀ ਮਾਫ ਕਰਨਗੇ। ਤੇ ਇਹ ਪੋਸਟ ਲਿਖ ਕੇ ਕੈਪਟਨ Amrinder Singh ਖਿਲਾਫ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਵੱਡੀ ਗੱਲ ਆਖੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪਤਾ ਲੱਗ ਰਿਹਾ ਕਿ ਤੁਸੀਂ ਬੇਅਦਬੀ ਦੇ ਨਸ਼ਿਆਂ 'ਚ ਜੋ ਸੀਗੇ ਬਾਦਲਾਂ ਨਾਲ, ਯਾਨੀ ਕਿ ਅਕਾਲੀ ਦਲ ਹੋਣਾਂ ਨਾਲ ਰਲੇ ਹੋਏ ਸੀ, ਯਾਨੀ ਕਿ ਮਿਲੇ ਹੋਏ ਸੀ, ਤੇ ਤੁਹਾਨੂੰ ਨਾ ਕਦੀ ਪੰਜਾਬੀ ਮਾਫ ਕਰਨਗੇ ਤੇ ਨਾ ਹੀ ਤੁਹਾਨੂੰ ਗੁਰੂ ਮਾਫ ਕਰਨਗੇ। ਇਹ ਵੱਡੀ ਗੱਲ ਜੋ ਹੈ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਹੁਣ ਕੈਪਟਨ Amrinder Singh ਨੂੰ ਲੈ ਕੇ ਕੀਤੀ ਗਈ ਹੈ। ਦੱਸ ਦਈਏ ਕਿ ਬੀਤੇ ਦਿਨੀ ਕੈਪਟਨ Amrinder Singh ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਸੀ। bikram Singh majithia ਦੇ ਹੱਕ 'ਚ ਉਹਨਾਂ ਨੇ ਗੱਲ ਕੀਤੀ ਸੀ। ਉਹਨਾਂ ਨੇ ਸਾਫ਼ ਤੌਰ ਤੇ bikram Singh majithia ਖਿਲਾਫ ਹੋਏ ਐਕਸ਼ਨ ਨੂੰ ਲੈ ਕੇ ਵੱਡੇ ਸਵਾਲ ਭਗਵੰਤ ਸਰਕਾਰ, ਆਮ ਆਦਮੀ ਪਾਰਟੀ ਤੇ ਚੁੱਕੇ ਸੀ ਤੇ ਭਗਵੰਤ ਮਾਨ ਨੂੰ ਘੇਰਿਆ ਸੀ, ਜਿਸ ਤੋਂ ਬਾਅਦ ਹੀ ਬੀਤੇ ਕੱਲ੍ਹ ਭਗਵੰਤ ਮਾਨ ਵੱਲੋਂ ਕੈਪਟਨ Amrinder Singh ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ। ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਕੈਪਟਨ Amrinder Singh ਨੂੰ bikram Singh majithia ਦੇ ਹੱਕ 'ਚ ਬੋਲਣ ਤੇ ਜਵਾਬ ਦਿੱਤਾ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਉਹਨਾਂ ਦੇ ਨਾਲ ਮਿਲੇ ਹੋਏ ਸੀ ਤੇ ਤੁਸੀਂ ਉਹ ਸਭ ਭੁੱਲ ਗਏ ਕਿ ਜਦੋਂ ਤੁਹਾਡੀ ਸਰਕਾਰ ਦੇ ਸਮੇਂ ਇਹ ਨਸ਼ੇ ਪੰਜਾਬ 'ਚ ਨਸ਼ਿਆਂ ਕਾਰਨ ਜੋ ਲੋਕਾਂ ਦੇ ਨਾਲ ਹੋਇਆ, ਜਿਨ੍ਹਾਂ ਦੀ ਜਾਨਾਂ ਗਈਆਂ, ਤੁਸੀਂ ਉਹ ਸਮਾਂ ਭੁੱਲ ਗਏ। ਇਹ ਮੂੰਹ ਤੋੜ ਜਵਾਬ ਜੋ ਸੀਗਾ ਭਗਵੰਤ ਮਾਨ ਨੇ ਕੈਪਟਨ Amrinder Singh ਨੂੰ ਦਿੱਤਾ ਤੇ ਉਸ ਤੋਂ ਬਾਅਦ ਕੁਝ ਸਮਾਂ ਬਾਅਦ ਭਗਵੰਤ ਮਾਨ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ। ਆਪਣੇ ਸੋਸ਼ਲ ਮੀਡੀਆ ਤੇ ਆਪਣੀ ਇੱਕ ਵੀਡੀਓ ਬਣਾ ਕੇ ਉਹਨਾਂ ਨੇ ਜੋ ਸੀਗੀ ਅਪਲੋਡ ਕੀਤੀ, ਜਿਸ 'ਚ ਉਹਨਾਂ ਨੇ ਸਾਫ਼ ਤੌਰ ਤੇ ਕੈਪਟਨ Amrinder Singh ਨੂੰ ਤਾਂ ਘੇਰਿਆ ਹੀ ਤੇ ਉਸ ਦੇ ਨਾਲ ਹੀ ਕਾਂਗਰਸ, ਅਕਾਲੀ ਦਲ, ਬੀਜੇਪੀ ਸਾਰੇ ਵਿਰੋਧੀਆਂ ਨੂੰ ਜੋ ਸੀਗਾ ਜਵਾਬ ਦਿੱਤਾ ਤੇ ਵੱਡੇ ਸਵਾਲ ਨਸ਼ਿਆਂ ਨੂੰ ਲੈ ਕੇ ਚੁੱਕੇ। ਭਗਵੰਤ ਮਾਨ ਵੱਲੋਂ ਰਵਨੀਤ ਸਿੰਘ ਬਿੱਟੂ, ਪ੍ਰਤਾਪ ਬਾਜਵਾ, ਚਰਨਜੀਤ ਸਿੰਘ ਚੰਨੀ, ਮਜੀਠੀਆ, ਸੁਖਬੀਰ ਬਾਦਲ ਸਭ ਨੂੰ ਰਗੜਿਆ ਗਿਆ। ਉਹਨਾਂ ਨੇ ਸਭ ਦੇ ਖਿਲਾਫ ਜੋ ਸੀਗੇ ਵੱਡੇ ਸਵਾਲ ਚੁੱਕੇ ਤੇ ਸਾਫ਼ ਤੌਰ ਤੇ ਇੱਕ ਵੱਡੀ ਚੇਤਾਵਨੀ ਵੀ ਭਗਵੰਤ ਮਾਨ ਨੇ ਵਿਰੋਧੀਆਂ ਨੂੰ ਦਿੱਤੀ ਕਿ ਆਉਣ ਵਾਲੇ ਸਮੇਂ 'ਚ ਵੱਡੀ ਕਾਰਵਾਈ ਜੋ ਹੈਗੀ ਕੀਤੀ ਜਾਏਗੀ, ਵੱਡੇ ਸਬੂਤ ਉਹਨਾਂ ਕੋਲ, ਸਭ ਦੇ ਸਭ ਕੁਝ ਸਾਹਮਣੇ ਆਏਗਾ। ਇਸ ਤਰ੍ਹਾਂ ਦੇ ਜੋ ਸ਼ਬਦ ਸੀਗੇ ਭਗਵੰਤ ਮਾਨ ਵੱਲੋਂ ਆਪਣੀ ਵੀਡੀਓ 'ਚ ਵਰਤੇ ਗਏ। ਤੇ ਬੀਤੇ ਕੱਲ੍ਹ ਤੋਂ ਇਹ ਭਗਵੰਤ ਮਾਨ ਤੇ ਕੈਪਟਨ Amrinder Singh ਦੇ ਵਿਚਕਾਰ ਜੋ ਜੰਗ ਹੈ, ਲੜਾਈ ਹੈ, ਛਿੜ ਗਈ ਹੈ। bikram Singh majithia ਦੇ ਹੱਕ 'ਚ ਕੈਪਟਨ Amrinder Singh ਨੂੰ ਬੋਲਣਾ ਭਾਰੀ ਪੈਂਦਾ ਦਿਖਾਈ ਦਿੱਤਾ, ਕਿਉਂਕਿ ਭਗਵੰਤ ਮਾਨ ਵੱਲੋਂ ਵੱਡੇ ਸਵਾਲ ਹੀ ਕੈਪਟਨ Amrinder Singh ਤੇ ਔਰ bikram Singh majithia ਉਹਨਾਂ ਤੇ ਚੱਕੇ ਗਏ ਤੇ ਭਗਵੰਤ ਮਾਨ ਵੱਲੋਂ ਇੱਕ ਹੀ ਗੱਲ ਆਖੀ ਗਈ ਕਿ ਸਾਰੇ ਰਲੇ ਮਿਲੇ ਸੀ। ਪੰਜਾਬ ਦੇ ਲੋਕਾਂ ਦੇ ਸਾਹਮਣੇ ਹੁਣ ਸਭ ਦਾ ਚਿਹਰਾ ਸਾਫ਼ ਹੋ ਗਿਆ ਤੇ ਇਸ ਵਿਚਕਾਰ ਹੀ ਹੁਣ ਕਾਂਗਰਸ ਦੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਐਂਟਰੀ ਕਰਦੇ ਹੋਏ ਹੀ bikram majithia ਦੇ ਹੱਕ 'ਚ ਬੋਲਣ ਦੇ ਲਈ ਕੈਪਟਨ Amrinder Singh ਤੇ ਹੀ ਵੱਡੇ ਸਵਾਲ ਭਗਵੰਤ ਮਾਨ ਵਾਂਗਣ ਖੜੇ ਕਰ ਦਿੱਤੇ ਨੇ ਤੇ ਸਾਫ਼ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕੈਪਟਨ Amrinder Singh ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਤੁਸੀਂ ਅਕਾਲੀ ਦਲ ਯਾਨੀ ਕਿ ਬਾਦਲਾਂ ਦੇ ਨਾਲ ਰਲੇ ਹੋਏ ਸੀ ਤੇ ਉਹਨਾਂ ਤੇ Amrinder Singh ਨੂੰ ਘੇਰ ਲਿਆ ਹੈ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਗੱਲ ਕਰਨ ਲਈ। ਤੇ ਇਹ ਮੁੱਦਾ ਹੁਣ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਜੋ ਸਿਆਸਤ 'ਚ ਭਖ ਚੁੱਕਾ ਹੈ ਤੇ ਵੱਡੀ ਲੜਾਈ ਜੋ ਹੈ ਕੈਪਟਨ Amrinder Singh ਤੇ ਭਗਵੰਤ ਮਾਨ ਦੀ ਜੋ ਹੈ ਦੇਖਣ ਨੂੰ ਮਿਲ ਰਹੀ ਹੈ। ਤੇ ਭਗਵੰਤ ਮਾਨ ਲਗਾਤਾਰ ਜੋ ਨੇ ਵਿਰੋਧੀਆਂ ਨੂੰ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਬੋਲਣ ਲਈ ਘੇਰ ਰਹੇ ਨੇ ਤੇ ਵੱਡੀ ਚੇਤਾਵਨੀ ਵੀ ਨਾਲ ਦੇ ਰਹੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਮੁੱਦਾ ਕੀ ਰੂਪ ਲੈਂਦਾ ਤੇ ਆਉਣ ਵਾਲੇ ਸਮੇਂ 'ਚ ਇਸ ਤੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.